ਅੰਜੀ ਰਾਜੀ ਭਾਈ ਕੀ ਕਹਿਣਾ ਚਾਹੁੰਦੇ ਜਿਹੜੀ ਇੱਕ ਡਰਾਤੀ ਹੋਈ ਹੈ ਸਾਡੇ ਘਰ ਦੇ ਬਾਹਰ ਐ ਕੋਈ ਕਰੀਬ ਸਵਾ 1 ਵਜੇ ਕੋਈ ਅਣਸ਼ਖਤੀ ਵਿਅਕਤੀ ਆਇਆ ਦੋ ਉਹਨਾਂ ਨੇ ਮੇਰੇ ਘਰ ਦੇ ਫਾਇਰਿੰਗ ਕੀਤੀ ਆ ਕਰੀਬ ਕੋਈ ਸਵਾ 1 ਵਜੇ ਦਾ ਟਾਈਮ ਸੀ ਮੇਰੀ ਵਾਈਫ ਨੇ ਉਹ ਛਿਛੇ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ ਪਹਿਲਾਂ ਵੀ ਫਾਇਰਿੰਗ ਕੀਤੀ ਹੋਈ ਹੈ ਜਾਂ ਪਤਾ ਨਹੀਂ ਗੋਲੀਆਂ-ਗੋਲੀਆਂ ਜੋ ਟਾਕੇ ਪਟੋਕੇ ਚੱਲਦੇ ਆ ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਆਪਣੇ ਘਰ ਦੇ ਕੋਲ ਗੋਲੀਆਂ ਚੱਲ ਰਹੀਆਂ 1:15 ਮਿੰਟ ਤੇ ਮੈਂ ਡੀਐਸਪੀ ਪੁਗਵਾੜਾ ਜਿਹੜੇ ਆਪਣੇ ਆਪਕੂ ਸ਼ੰਜੀ ਉਹਨਾਂ ਨੂੰ ਕਾਲ ਕੀਤੀ ਆ 5 ਤੋਂ 7 ਮਿੰਟ ਚ ਪਹੁੰਚ ਸਕਦੇ ਆ ਸਵੰਧਤ ਐਸਐਚਓ ਸਤਨਾਪੁਰਾ ਸਵੰਧਤ ਐਸਐਚਓ ਆਪਣਾ ਸਰਦਾਰ ਜੀ ਉਹਨਾਂ ਨੇ ਮੌਕਾ ਵਾਰ ਦਾ ਦੇਖ ਲਈ ਸੀ ਉਹਨੂੰ ਕਹਿੰਦੇ ਵੀ ਜੋ ਵੀ ਬੰਦੀ ਕਾਰਵਾਈ ਕਰਾਂ ਜਾਈਏ ਕੀ ਕੋਈ ਕੈਮਰਾ ਵਗੈਰੇ ਵਿੱਚ ਆਏ ਕਿੰਨੇ ਵਕਤ ਦੋ ਜੀ ਨੇ ਆਏ ਆ ਬੋਰਸਲ ਤੇ ਆਏ ਆ ਤੇ ਮੂਲ ਵਗੈਰਾ ਲਵੇਟੇ ਸੀ ਉਹਨਾਂ ਦੇ ਪਹਿਲਾਂ ਇੱਧਰ ਨੂੰ ਗਏ ਆ ਰਸਤੇ ਨੰਨਕੇ ਫਿਰ ਆਇਆ ਕਾ ਕੇ ਬੋਰਸਲ ਉਹ ਪਿੱਛੇ ਲਾ ਕੇ ਆਇਆ ਤੁਰ ਕੇ ਆਇਆ ਉਹਨਾਂ ਨੇ ਖਾਇਰੰਗ ਕੀਤੀ ਤੇ 23 ਤੋਂ 24 ਜਿਹੜੇ ਉਹਨਾਂ ਨੇ ਰੌਂਦ ਫੇਰ ਕੋਈ ਜਾਨੀਵਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਨੁਕਸਾਨ ਨਹੀਂ ਹੋਇਆ ਬਸ ਆ ਘਰ ਦਾ ਹੀ ਬਾਕੀ ਹੋਰ ਕੋਈ ਇਦਾਂ ਦਾ ਨੁਕਸਾਨ ਕੀ ਲੱਗ ਰਿਹਾ ਰਾਜੂ ਭਾਈ ਕੋਈ ਪ੍ਰਾਣ ਕੋ ਰੰਜੀ ਸਾ ਤੁਹਾਡੇ ਜਿਹਾ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ ਤੁਹਾਨੂੰ ਪਤਾ ਹੀ ਹੱਸ ਕੇ ਹਰੇਕ ਨਾਲ ਵਰਤਦਾ ਕੋਈ ਇਦਾਂ ਦਾ ਹੈ ਹੀ ਨਹੀਂ ਮੇਰਾ ਕਿਸੇ politcal ਨਾਲ ਨਹੀਂ ਕਿਸੇ ਯਾਰ ਦੋਸਤ ਨਾਲ ਨਹੀਂ ਕਿਸੇ ਨਾਲ ਕਿਸੇ ਦੇ ਗਲਤ ਕੰਮੇ ਨਹੀਂ ਕੀਤਾ ਕਿਸੇ ਦੇ ਕੰਮੇ ਆਏ ਹੋਮਾਂਗੇ ਐਡੀ ਵੱਡੀ ਵਾਰਦਾਤ ਹੋਈ ਹੈ ਕੋਈ ਸਕਿਉਰਟੀ ਦੀ ਮੰਗ ਕਰੂੰਗਾ ਸਰਕਾਰ ਕੋਲੋਂ ਸਕਿਉਰਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਕਿਉਰਟੀ ਮੇਰੇ ਲਈ ਮੈਂ ਪਹਿਲਾਂ ਵੀ ਮਾਲਕ ਹੀ ਆ ਬਸ ਮਦਰ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਕਿਉਰਟੀ ਨਹੀਂ ਲਾਉਂਗੇ ਫਿਰ ਜਾਨ ਨੇ ਤੁਹਾਡੇ ਖਤਰਾ ਨਹੀਂ ਅੱਗੇ ਵੀ ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੋਗੇ ਜੇ ਸਕਿਉਰਟੀ ਦਾ ਹੋਊਗਾ ਤਾਂ ਲਾ ਲਾਂਗੇ ਦੋ ਮੁਲਾਜ਼ਮਾਂ ਨੂੰ ਕਹਾਂਗੇ ਦਿਓ ਤੋ ਕੀ ਕਹਿ ਰਹੇ ਨੇ ਦੋਸ਼ੀਆਂ ਵਾਸਤੇ ਵੀ ਭਾਲ ਸਿੱਧਾ ਜੋ ਵੀ ਦੋਸ਼ੀਆ ਕਾਰਵਾਈ ਕੀਤੀ ਜਾਵੇ ਜਲਦ ਹੋ ਜਾਵੇ ਫੜੇ ਜਾਣ ਕਿਉਂਕਿ ਮੈਂ ਕਹਿੰਦਾ ਜਿੱਦਾਂ ਸਾਡੇ ਨਾਲ ਕਿਸੇ ਹੋਰ ਨਾਲ ਨਾ ਘਟਨਾ ਵਾਪਰੇ ਕਿਸੇ ਦਾ ਨੁਕਸਾਨ ਨਾ ਹੋਵੇ ਕਿ ਜਿਹੜੇ ਵੀ ਦੋਸ਼ੀ ਭਲੇ ਆ ਵੀ